ਮੈਂ ਥੇਈ ਮਨਾਈ ਤੀ, ਮੈਂ ਕਿਹਾ ਪ੍ਰਸ਼ਾਦ ਕਰਦੀ ਬਹੂ ਨੂੰ ਵੀ ਖਵਾ ਕੇ ਆਵਾਂ, ਮਿੱਠਾ ਮੂੰਹ ਕਰਾਵਾਂ ਤੁਹਾਡਾ। ਹੁਣ ਇਹਨੇ ਤਾਂ ਕੋਈ ਸਿਆਣਾ ਬੰਦਾ ਨਹੀਂ, ਸਿਆਣੇ ਤਾਂ ਸੌ ਸੌ ਸੱਸਾਂ ਸਹੁਰੇ ਦਾ ਭਾਈ ਸਾਗਨ ਮਨਾਉਂਦੇ ਨੇ। ਕੁੜੇ ਸੱਚ ਆ ਕੀ ਚੂੜਾ ਕਾਹਤੋਂ ਕੱਢੀ ਬੈਠੀ ਆਂ ਤੂੰ?
ਉਹ ਇਹ ਤਾਂ ਗਰਮੀ ਸੀ ਨਾ ਜ਼ਿਆਦਾ, ਤਾਂ ਕੱਢਤਾ।
ਨਹੀਂ ਬੌਲੀਏ, ਸਵਾ ਮਹੀਨਾ ਨਹੀਂ ਕੱਢ ਦਿੰਦੇ ਚੂੜਾ ਤਾਂ, ਤੂੰ ਤਾਂ ਜਮੀ ਬੌਲੀ ਰਹਿ ਗਈ। ਓਹੋ ਚਲ, ਜਦੋਂ ਘਰੇ ਕੋਈ ਸਿਆਣਾ ਹੀ ਨਹੀਂ ਭਾਈ ਕੀ ਕਰੇ। ਮੈਨੂੰ ਤਾਂ ਐਂ ਲੱਗਦਾ ਜਿਵੇਂ ਕੋਈ ਦਾਲ ਚ ਕਾਲਾ ਹੁੰਦਾ, ਕਿਤੇ ਦਾਲ ਤਾਂ ਨਹੀਂ ਕਾਲੀ ਪਈ।
ਲੈ ਤਾਈ ਚਾਹ ਪੀਵੇਂਗੀ?
ਲੈ ਬੇ, ਤੂੰ ਬਣਾ ਕੇ ਲੈ ਚਾਹ।
ਚਾਹ ਬਣਾ ਕੇ ਲੈ ਕੇ ਲੈ ਫੜ ਚਾਹ ਪੀ ਲੈ। ਹਾਂ ਤਾਈ ਮੈਂ ਬਣਾ ਕੇ ਲੈ, ਲੈ ਫੜ ਪੀ ਲਾ।
ਬੇ ਸੁਣ ਲੈ ਨਾ, ਤੂੰ ਹੁਣੀ ਬਹੂ ਦੇ ਥੱਲੇ ਲੱਗ ਗਿਆ ਵੇ।
ਤੁਸੀਂ ਪੀ ਲਓ।
ਉਹ ਨਹੀਂ ਨਹੀਂ ਪੀ ਲਾ ਪੀ ਲਾ, ਮੈਂ ਤਾਂ ਪਾ ਲਊਂਗਾ ਕੋਈ ਨਾ।
ਲੈ ਦੱਸ, ਤੇਰਾ ਫਿਕਰ ਹੈ ਤਾਂ ਇਹਨੂੰ ਤਾਂ ਬੇਸ਼ੱਕ ਦੋ ਦਿਨ ਰੋਟੀ ਨਾ ਦੇ ਹੁਣ। ਦੇਖ ਲੈ, ਤੂੰ ਪੀ ਲਿਆ ਕਰ, ਮੇਰਾ ਤਾਂ ਕੁਛ ਨਹੀਂ। ਵੇ ਤੂੰ ਤਾਂ ਪੁੱਠੀ ਕੰਮ ਤੋਰਤਾ ਲਈ ਹੋਰ।
ਨਹੀਂ ਤਾਈ ਕਾਹਨੂੰ, ਇਹ ਤਾਂ ਕਹਿੰਦੀ ਚੱਲ ਤੁਸੀਂ ਬਣਾ ਲਓ ਚਾਹ ਮਾੜਾ ਜਿਹਾ।
ਇਹ ਤਾਂ ਕੱਲ ਨੂੰ ਕਹੂ ਰੋਟੀ ਵੀ ਪਕਾ ਲੈ, ਗੋਹਾ ਵੀ ਸਿੱਟ ਲੈ।
ਨਹੀਂ ਨਹੀਂ ਤਾਈ, ਕਰੂਗੀ ਸਾਰੇ ਕੰਮ ਜਾਣਦੀ ਐ। ਲੈ ਮੈਂ ਤਾਂ ਇਸੇ ਤੋਂ ਰੋਟੀ ਰੁੱਟ ਹੀ ਲਾ ਕੇ ਦਿੰਦੀ ਐ ਮੈਨੂੰ।
ਮੇਰੇ ਸਾਹਮਣੇ ਤੂੰ ਫਿਰਦਾ ਕੁੱਤੇ ਤੇ ਕੁੱਤਿਆਂ ਵਾਂਗੂ ਲੌਰ ਮਾਰਦਾ ਚੁੱਲ੍ਹੇ ਤੇ।
ਉਹ ਕੱਲੀ ਚਾਹ ਹੀ ਕਰਕੇ ਦਿੱਤੀ ਐ, ਫਿਰ ਕਿੱਡੀ ਗੱਲ ਹੋ ਗਈ।
ਵੇ ਚੱਲ ਵੇ, ਤੂੰ ਤਾਂ ਨਾ ਤੈਨੂੰ ਦੇਖ ਕੇ ਸਾਡੇ ਮੁੰਡੇ ਫਿਰ ਐਂ ਕਰਨਗੇ ਬਹੂਆਂ ਜੀਆਂ।
ਇਹਨੂੰ ਥੋੜਾ ਜਿਹਾ ਬੁਖਾਰ ਚੜ ਰਿਹਾ ਸੀਗਾ।
ਉਹ
ਤੁਹਾਡੇ ਤਾਂ ਪਹਿਲੀ ਲੱਗਿਆ ਪਿਆ ਥੱਲੇ, ਉਹ ਕਿੰਨਾ ਕੁ ਲੱਗੂਗਾ?
ਤੂੰ ਅੱਜੇ ਲੱਗ ਗਿਆ, ਉਹ ਤਾਂ ਜੇ ਸਭ ਜਵਾਕਾਂ ਜਿੰਨਾ ਹੋ ਕੇ ਲੱਗਿਆ।
ਕਾਹ ਨੂੰ ਲੱਗਿਆਗਾ?
ਵੇ ਚੱਲ ਵੇ, ਕਹਿੰਦੇ ਸੱਜ ਦਾ ਬੋਲੇ ਸਾਰਣੀ ਵੀ ਜੀ ਸੌ।
ਆ ਕੀ ਲੈ ਕੇ ਆਈ ਆ ਤਾਈ ਖਾਣ ਨੂੰ?
ਵੇ ਪ੍ਰਸ਼ਾਦ ਲੈ ਕੇ ਆਈਆਂ, ਲੈ ਪਾ ਲੈ ਕੌਲੇ ਚ।
ਅੱਛਾ ਚੱਲ ਵਧੀਆ,
ਮੈਂ ਤਾਂ ਅੱਜ ਮੈਂ ਸੂਦੀ ਪਰਸੋਂ ਚੌਥੇ ਮਾਂ ਮੈਂ ਥਿਆਈ ਮਨਾਈ ਐ, ਮੈਂ ਜਵਾਕਾਂ ਦਾ ਮਿੱਠਾ ਮੂੰਹ ਕਰਾਇਆ ਮਾਂ।
ਚੱਲ ਵਧੀਆ ਬੇਬੇ, ਮੈਂ ਸੂਪੀ ਤੇਰੀ।
ਵੇ ਹੋਰ ਦੁੱਧ ਹੋ ਗਿਆ।
ਹੋਰ ਉਦੋਂ ਦੱਸ ਕੇ ਤਾਂ ਗਈ ਤੀ ਤੂੰ?
ਵੇ ਥਿਆਈ ਤਾਂ ਫਿਰ ਕਈ ਦਿਨਾਂ ਕੇ ਲੋਦੀ ਤਾਂ ਨਹੀਂ ਮਨਾਈ ਜਾਂਦੀ ਹੁੰਦੀ।
ਹਾਂ ਉਹ ਦੱਸ ਮੈਨੂੰ, ਕੱਟਾ ਹੋਇਆ ਕੱਟੀ ਹੋਈ ਆ?
ਕੱਟੀ ਐ।
ਚੱਲ ਕੋਈ ਨਾ, ਵਧੀਆ ਫਿਰ ਤਾਂ।
ਹੋਰ ਇਹਦੀ ਕੀ ਤਾਂ ਕੱਟੀ ਐ। ਵੇ ਚੱਲ ਦੁੱਧ ਹੋ ਗਿਆ, ਮੈਂ ਤਾਂ ਕੱਟੀਆਂ ਕੱਟੀਆਂ ਤੇ ਕੋਈ ਨਹੀਂ, ਅੱਗੇ ਕੱਟੀ ਚੱਟੀ 3-4 ਸਾਲ ਚ ਝੋਟੀ।
ਉਹ ਤੂੰ ਵੇਚਣ ਨੂੰ ਕਹਿੰਦੀ ਤੀ ਸੌਂਕਾ ਵਧੀਆ ਵੇਚਿਆ ਨੀ ਗਿਆ, ਦੁੱਧ ਪੀ ਲੇਂਗੀ ਹੁਣ ਤੂੰ।
ਵੇ ਹੋਰ ਲਿੱਸੀ ਸਾਰਾ ਦਿਨ ਝਿੜਕਾਂ, ਤੈਨੂੰ ਪਤਾ ਤੇਰੇ ਵਰਗੇ ਉਹ ਨੇ ਇੱਕ ਦੀ ਮੈਨੂੰ 100 ਸੁਣਾਉਂਦੇ ਨੇ।
ਹੈ ਪਹਿਲਾਂ ਨਾਲੋਂ ਲਿੱਸੀ ਹੋ ਗਈ ਨਾਲੇ। ਉਹ ਬਾਈ ਤੇਰੀ ਨੂੰਹ ਮਾੜੀ ਹੈ ਤੇਰੀ, ਆਹ ਤਾਂ ਦੇਖ ਲੈ ਬਾਹਲੀ ਚੰਗੀ ਹੈਗੀ।
ਮੇਰੀਆਂ ਤੈਨੂੰ ਹਜੇ ਚੰਗੇ ਹਜੇ ਨਾ ਆਪਦੇ ਦੂਜੇ ਥਾਲੀ ਜੇ ਕੇ ਲੱਡੂ ਵੱਡਾ ਲੱਗਦਾ ਹੁੰਦਾ ਹੈ, ਤੂੰ ਖੜ ਜਾ। ਪਾਣੀ ਦਾ ਪੁਲਾਂ ਦੇ ਹੇਠ ਦੀ ਲੰਘਦਾ ਹੈ, ਇਹਦੇ ਜੋ ਜਾ ਬਾਹਰ ਹੋ ਜਾਂਦਾ ਨਾ, ਧੜਾਕੇ ਚੱਲ ਪੈਂਦੇ ਨੇ, ਉਦੋਂ ਉੱਤੋਂ ਦੀ ਲੰਘ ਜਾਂਦਾ ਹੈ, ਥੱਲੋਂ ਦੀ ਜਾਊ ਪੁੱਤ, ਖੜ ਜਾ। ਤੈਨੂੰ ਅਜੇ ਚੰਗੀ ਲੱਗਦੀ ਹੈ, ਜੇ ਬਾਹ ਪੈ ਕੇ ਜੇ ਰਾਹ ਪੈ ਕੇ ਮਾਰ ਗੱਲਾਂ। ਚੱਲ
ਚੱਲ ਕੋਈ ਨਾ, ਮੈਂ ਪ੍ਰਸ਼ਾਦ ਲੈ ਕੇ ਆਉਣਾ।
ਆਹੋ, ਮੇਰੇ ਭਾਂਡਾ ਵਿਹਲਾ ਕਰ ਦੇ।
ਹਾਂ
ਨਹੀਂ ਇਹ ਤਾਂ ਬਾਹਲੀ ਫੰਗ ਲੱਗ ਗਏ, ਸਿਆਣੀ ਬਣ ਕੇ ਰਹੀ ਤੂੰ। ਨਹੀਂ ਕੰਮ ਕਰਿਆ ਕਰ ਬੁੜੀਆਂ ਦੇ ਆਈਆਂ ਤੋਂ ਵਿਚਾਰ ਕਰਦੀਆਂ ਹੁੰਦੀਆਂ ਨੇ। ਚੱਲ ਮੈਂ ਤਾਂ ਹੁਣ ਥੋੜਾ ਆਪਣਾ ਘਰ ਦਾ ਬੰਦਾ ਸੀ, ਅਗਲੀ ਕਹਿੰਦੀ ਐ ਮੰਜੇ ਤੇ ਚੜਾਈ ਬੈਠਾ ਆਪ ਡੱਕੇ ਤੋੜਦੀ ਫਿਰ, ਲੇਕਿਨ ਤੂੰ ਇਹ ਤੋਂ ਕਰਾਇਆ ਕਰ ਕਹਿ ਕੇ ਕੰਮ ਕੱਲੀ ਦੀ ਕੱਲੀ, ਬਾਹਰ ਦਾ ਕੁੰਡਾ ਲਾ ਕੇ ਜਿਹਦਾ ਕਰਾਉਣਾ ਹੈ, ਨਹੀਂ ਆਪਦਾ ਉੱਠ ਕੇ ਆਪ ਕਰਿਆ ਕਰ।
ਲੈ ਤਾਈ ਤੇਰਾ ਭਾਂਡਾ।
ਲਿਆ ਭਾਈ, ਠੀਕ ਹੈ, ਚੰਗਾ ਜਾਨੀ ਆ ਮੈਂ ਤਾਂ ਹੁਣ, ਜਵਾਕ ਸਕੂਲੋਂ ਆਉਣ ਵਾਲੇ ਨੇ, ਉਹ ਤਾਂ ਅੰਦਰ ਏਸੀ ਲਾ ਕੇ ਪੈ ਜਾਂਦੀਆਂ ਨੇ, ਕੋਈ ਫਿਕਰ ਨਹੀਂ ਉਹਨਾਂ ਨੂੰ ਤਾਂ।
ਹੋ ਹੋ ਅੱਛਾ, ਚਾਹ ਨਹੀਂ ਪੀਤੀ ਗਈ?
ਚਾਹ ਪੀ ਗਈ ਮੈਂ ਤਾਂ ਪੀ ਕੇ ਆਈ ਚਾਹ ਹੁਣ ਅਜੇ ਪੀ ਲਈ ਚਾਹ ਤਾਂ ਮੈਂ।
ਅੱਛਾ ਛੱਡ ਤਾਂ ਦਿੱਤੀ।
ਵੇ ਇੰਨੀ ਕੁ ਤਾਂ ਛੱਡ ਦਿੰਦੀ ਆ ਮੈਂ ਜੇ ਤੁਸੀਂ ਮਿੱਠਾ ਵਾਲਾ ਪਾਉਂਦੇ ਹੋ, ਮੈਨੂੰ ਥੋੜ੍ਹੀ ਸ਼ੂਗਰ ਹੈ, ਮੈਂ ਘੱਟੇ ਪੀਂਦੀ ਹਾਂ।
ਕੋਈ ਨਾ, ਸਾਡੀ ਕਾਹਨੂੰ ਚਾਹ ਪੀਣੀ ਆ। ਚੱਲ ਚੰਗਾ, ਲੈ ਫਿਰ ਮੈਨੂੰ ਫੜਾ ਦੇ, ਮੈਂ ਪੀ ਲੈਣਾ।
ਲੈ ਤੂੰ ਹੀ ਪੀ ਲੈ, ਲੈ ਮੈਂ ਥੋੜੀ ਪੀਣੀ ਮੈਨੂੰ।
ਸਾਡੀ ਪਸੰਦ ਨਹੀਂ ਆਉਂਦੀ ਬਾਈ।
ਬੇ ਪਸੰਦ ਨੂੰ ਕਿ ਤੁਸੀਂ ਲੈ ਦੱਸ।
ਬੇਬੇ ਤੈਨੂੰ ਪਤਾ ਡੋਡੇ ਪਾ ਕੇ ਪੀਂਦੀ ਆ ਚਾਹ।
ਜੇ ਆਪ ਦਾ ਬਣਾਉਣੀ ਆ ਮੱਝ ਦਾ ਢਿੱਡ ਤਾਂ ਹੀ ਆਉਣੀ ਆ, ਹੋਰ ਤਾਂ ਕਿਸੇ ਗਈ ਵੀ ਨਹੀਂ ਮੈਂ ਜੇ।
ਤਾਂ ਹੀ ਸਾਰੇ ਕੰਮ ਕਰ ਲੈਂਦੀ ਆ।
ਚੱਲ ਚੱਲ, ਜਿਵੇਂ ਤੂੰ ਕਹੇ ਉਵੇਂ ਸਹੀ।
ਹੋਰ?
ਤੂੰ ਡੋਡੇ ਪੀ ਕੇ ਕਰਦਾ ਹੈ?
ਨਾ ਤਾਈ, ਮੈਂ ਤਾਂ ਕਾਹਨੂੰ, ਸਾਡੇ ਵਾਲੇ ਤੋਂ ਮੰਗਾਉਣੀ ਹੁੰਦੀ ਆ, ਮੈਨੂੰ ਦੱਸਿਆ ਤੀ ਉਹਨੇ।
ਬੇ ਚੱਲ ਵੇ, ਉਹਦਾ ਲੁੱਚਾ ਹੈ। ਉਹਦਾ ਕੀ ਹੈ?
ਲਿਆ ਕੇ ਦਊ ਐਤਕੀ ਕਹਿਣਾ।
ਹਾਂ।
ਤੈਨੂੰ ਤਾਂ ਦੱਸਦਾ ਹੁਣਾ ਵੀ ਕਦੋਂ ਕਹੂਗਾ।
ਮੈਨੂੰ ਕੀ ਦੱਸਦਾ ਉਹ? ਉਹਦਾ ਸਾਈਆਂ ਕਿਤੇ ਹੋਰ, ਵਧਾਈਆਂ ਕਿਤੇ ਹੋਰ। ਮੈਂ ਤਾਂ ਉਹ ਕਹਿੰਦਾ ਹਾਂ ਤਾਈ ਆਉਂਗਾ, ਵੇ ਕਦੋਂ ਦੇਖੂੰਗਾ ਤਾਈ, ਕਹਿ ਕੇ ਲੰਘ ਜਾਂਦਾ ਹੈ।
ਅੱਛਾ।
ਤੇਰਾ ਹੀ ਭਾਈ ਉਹ ਹੈ।
ਦੇਖ ਲਾ, ਅੱਜ ਤਾਂ ਮਾਰੇ ਗਈ ਤੀ। ਮੈਂ ਤੈਨੂੰ ਕਿੰਨੀ ਵਾਰ ਕਿਹਾ ਮਾੜਾ ਜਿਹਾ ਚੂੜਾ ਪਾ ਲਿਆ ਕਰ। ਅੱਜ ਬੇਬੇ ਦੇਖ ਲੈ, ਇਹ ਤਾਂ ਜੇ ਕਿਰਨ ਨੂੰ ਸ਼ੱਕ ਹੋ ਗਿਆ ਨਾ, ਇਹ ਤਾਂ ਆਪਣਾ ਜਮੀ ਘਰ ਪੱਟ ਦੂਗੀ।
ਆਹੋ, ਹੁਣ ਮੇਰੇ ਤੇ ਛੱਡ ਦੋ ਗੱਲ ਨੂੰ। ਚੂੜਾ ਵੀ ਤਾਂ ਤੁਸੀਂ ਓ ਲਹਾਇਆ ਹੈ, ਮੁੜ ਕੇ ਦਿੱਤਾ ਮੈਨੂੰ ਪਾਉਣ ਨੂੰ?
ਉਦੋਂ ਬਾਅਦ ਤਾਂ ਤੈਨੂੰ ਮੈਂ ਘਰੇ ਲੈ ਕੇ ਆਇਆ, ਅੰਦਰੇ ਪਿਆ ਹੈਗਾ ਚੂੜਾ। ਤੈਨੂੰ ਮੈਂ ਕਿਹਾ ਸੀਗਾ ਚੱਲ ਤੂੰ ਹੁਣ ਨਾਲ ਹੀ ਆਹ ਚੂੜਾ ਪਾ ਲਾ। ਉਹ ਵੈਸੇ ਵੀ ਨਾਲੇ ਘਰੇ ਕੋਈ ਨਹੀਂ ਆਉਂਦਾ ਹੈਗਾ ਹੋਰ, ਇੱਕ ਦੋ ਵਾਰ ਸ਼ਾਇਦ ਕਿਸ਼ਤਾਂ ਵਾਲਾ ਜੇ।
ਤੇ ਫਿਰ ਕਿਸ਼ਤਾਂ ਵਾਲਾ ਫਿਰ ਬਾਹਰੋਂ ਬਾਹਰ ਮੁੜ ਜੂਗਾ, ਉਹਦਾ ਤੁਸੀਂ ਓ ਗੱਲ ਕਰੋਗੇ।
ਉਹ ਕਈ ਵਾਰ ਮੈਂ ਖੇਤ ਹੁੰਨਾ ਗਾ।
ਚਲੋ ਕੋਈ ਗੱਲ ਨਹੀਂ, ਜਦੋਂ ਆਊਗਾ ਉਦੋਂ ਚੂੜਾ ਪਾ ਜੂਗੀ।
ਹਾਂ ਚੱਲ ਕੋਈ ਨਾ, ਚਾਹ ਪੀ ਲਾ।
ਪੀ ਲਈ ਮੈਂ ਤਾਂ।
ਪੀ ਲਈ?
ਹਾਂ, ਬਹੁਤ ਸਵਾਦ ਬਣਾਈ ਸੀ।
ਠੀਕ ਆ। ਅੱਛਾ, ਮੇਰੇ ਹੱਥਾਂ ਦੀ ਇੰਨੀ ਚਾਹ ਵਧੀਆ ਲੱਗਦੀ ਆ? ਦੇਖ ਲੈ, ਬੇਬੇ ਤੋਂ ਗਾਲਾਂ ਖਵਾਤੀਆਂ।
ਸਵਾਦ ਸੀਗੀ। ਕਿਉਂ?
ਹਾਂ, ਮੈਂ ਤੈਨੂੰ ਕਿਹਾ ਸੀ ਤੂੰ ਬਣਾ ਕੇ ਦੇ ਦੇ ਚਾਹ।
ਉਹ ਮੈਂ ਕਿਹਾ ਚਲੋ ਤੁਹਾਡੇ ਹੱਥ ਦੀ ਉੱਦੇ ਚਾਹ ਸਵਾਦ ਲੱਗੀ, ਮੈਂ ਕਿਹਾ ਚੱਲ ਅੱਜ ਵੀ ਪੀ ਕੇ ਦੇਖ।
ਇੰਨਾ ਚਸਕਾ ਨਾ ਪਾ ਮੇਰੀ ਹੱਥ ਦੀ ਚਾਹ ਦਾ, ਪਛਤਾਵੇਂਗੀ।
ਹਾਂ, ਗੱਲ ਤਾਂ ਠੀਕ ਆ ਹਨਾ, ਕਿ ਜਦੋਂ ਮੈਂ ਤੁਹਾਡੇ ਘਰੋਂ ਚਲੀ ਗਈ ਫਿਰ ਮੈਨੂੰ ਚਾਹ ਕਿੱਥੋਂ ਪਿਆਉਂਗੇ ਤੁਸੀਂ?
ਚੱਲ ਕੋਈ ਨਾ, ਉਦਾਸ ਜੀ ਨਾ ਹੋ। ਮਸਾਂ ਤਾਂ ਮਾੜਾ ਜਿਹਾ ਬੂਥੀ ਨਿਕੜੀ ਹੈਗੀ ਹੈਂ।
ਚਲੋ ਠੀਕ ਆ, ਪੀ ਲਓ।
ਪਤਾ ਨਹੀਂ ਕਿਹੜੇ ਦੁੱਖਾਂ ਦੀ ਖਾਧੀ ਪਈ ਆ ਤੂੰ। ਆਹ।
ਇਹ ਕੀ ਕਹਿਤਾ ਇਹਨੇ? ਅੱਜ ਤੈਨੂੰ ਮੇਰਾ ਜਵਾਬ ਦਿੱਤਾ ਬੇਸ਼ੱਕ ਕੌੜਾ ਲੱਗਦਾ, ਪਰ ਸੱਚ ਤਾਂ ਇਹੀ ਆ ਨਾ। ਜੇ ਕਿਤੇ ਉਹ ਬੰਦਾ ਕਦੇ ਮੇਰੇ ਸਾਹਮਣੇ ਆ ਗਿਆ, ਉਹਨੇ ਮੈਨੂੰ ਛੱਡਣਾ ਥੋੜ੍ਹੀ ਨਾ ਆ। ਮੈਂ ਆਪਦੀ ਜਾਨ ਤਾਂ ਮੁਸੀਬਤ 'ਚ ਪਾਈ ਹੋਈ ਆ, ਨਾਲ ਤੇਰੀ ਵੀ ਪਾਊਂਗੀ। ਪਿਆਰ ਤਾਂ ਤੈਨੂੰ ਮੈਂ ਵੀ ਕਰਦੀ ਹਾਂ, ਪਰ ਕੀ ਕਰਾਂ, ਮਜਬੂਰੀ ਸੀ ਕਿ ਜੋ ਮੈਂ ਤੈਨੂੰ ਹਾਂ ਨਹੀਂ ਕਰ ਸਕੀ। ਚੱਲ ਕੋਈ ਨਹੀਂ, ਦੇਖੀ ਜਾਊਗੀ ਜਿਹੜਾ ਕੁਝ ਬਣੂਗਾ। ਜੇ ਤੂੰ ਮੇਰੇ ਨਾਲ ਬਰਾਬਰ ਖੜੇਗਾ ਨਾ, ਤਾਂ ਮੈਂ ਵੀ ਤੇਰੇ ਨਾਲ ਬਰਾਬਰ ਹੀ ਖੜੂੰਗੀ।
ਰੋਟੀ ਬਣ ਗਈ ਤੇ ਰੋਟੀ ਖਾ ਲਓ ਤੁਸੀਂ। ਮੈਂ ਤੁਹਾਨੂੰ ਕਿਹਾ ਕਿ ਰੋਟੀ ਖਾ ਲਓ। ਗੁੱਸੇ ਹੋ ਮੇਰੇ ਨਾਲ? ਇਹ 'ਚ ਗੁੱਸੇ ਹੋਣ ਵਾਲੀ ਕੀ ਗੱਲ ਆ ਭਲਾ? ਮੈਂ ਜੋ ਤੁਹਾਡੇ ਦਿਲ 'ਚ ਗੱਲ ਸੀ ਤੁਸੀਂ ਕਹਿ ਤੀ, ਜੋ ਮੈਨੂੰ ਠੀਕ ਲੱਗਿਆ ਮੈਂ ਕਹਿ ਤਾ।
ਮੇਰੀ ਇਹ ਗਲਤੀ ਆ ਯਾਰ, ਜੋ ਮੈਂ ਆਪਦੇ ਦਿਲ ਦੀ ਗੱਲ ਤੈਨੂੰ ਕਹਿਤੀ, ਕਹਿਣੀ ਨਹੀਂ ਚਾਹੀਦੀ ਸੀਗੀ। ਇੱਕ ਵਾਰੀ ਵੀ ਨਹੀਂ ਸੋਚਿਆ ਗਿਆ ਮੈਨੇ ਵੀ ਪਤਾ ਨਹੀਂ ਉਹ ਕੀ ਸੋਚੂਗੀ। ਯਾਰ ਗਲਤੀ ਹੋ ਗਈ ਬਾਈ, ਮੈਨੂੰ ਮਾਫ ਕਰ ਦੇ।
ਨਾ ਨਾ ਜੀ, ਤੁਸੀਂ ਕਿਉਂ ਮਾਫ਼ੀ ਮੰਗਦੇ ਹੋ? ਅਸਲ 'ਚ ਨਾ ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ।
ਉੱਪਰ ਉੱਪਰ ਤਾਂ ਨਹੀਂ ਕਹਿੰਦੇ ਕਿ?
ਨਹੀਂ, ਸਹੁੰ ਲੱਗੇ, ਪਰ ਮੈਂ ਬਸ ਇਹੀ ਡਰਦੀ ਹਾਂ।
ਦੇਖ, ਰੋੜੇ ਮੇਰੀ ਜ਼ਿੰਦਗੀ 'ਚ ਵੀ ਬਹੁਤ ਨੇ। ਤੂੰ ਕਹਿੰਦੀ ਤੀ ਨਾ ਮੇਰੀ ਜ਼ਿੰਦਗੀ 'ਚ ਕੰਡੇ ਨੇ, ਦੁੱਖ ਨੇ। ਇਹ ਤਾਂ ਨਾ ਜ਼ਿੰਦਗੀ ਬਹੁਤ ਲੰਬੀ ਆ, ਮੁਸੀਬਤਾਂ ਤਾਂ ਦਿਨੋਂ ਦਿਨ ਆਉਣਗੀਆਂ। ਜੇ ਆਪਾਂ ਸੋਚੀਏ ਵੀ ਬਸ ਕੱਲ੍ਹ ਕੱਲ੍ਹ ਦੀ ਮੁਸੀਬਤ ਆ, ਕੋਈ ਦੁੱਖ ਹੁੰਦਾ ਗਾ ਵੀ ਹਾਂ ਆਪਾਂ ਇਲਾਜ ਕਰਾ ਲਾਂਗੇ, ਠੀਕ ਹੋ ਜਾਂਗੇ, ਇੱਦੂ ਬਾਅਦ ਤਾਂ ਪਤਾ ਨਹੀਂ ਕਿੰਨੀ ਕੁ ਰੁਕਾਵਟਾਂ ਆਉਣਗੀਆਂ। ਇਹ ਤਾਂ ਨਾ ਅੰਤ ਤਾਂ ਜ਼ਿੰਦਗੀ ਦਾ ਬਸ ਸਿਵਿਆਂ 'ਚ ਜਾ ਕੇ ਹੀ ਹੋਣਾ ਗਾ।
ਤਾਂ ਹੈਗਾ ਜੀ, ਬਸ ਮੈਂ ਤਾਂ ਇਸੇ ਗੱਲੋਂ ਡਰਦੀ ਸੀ ਕਿ ਕਿਤੇ ਕੱਲ੍ਹ ਨੂੰ ਮੇਰੀ ਸੱਚਾਈ ਤੁਹਾਡੇ ਸਾਹਮਣੇ ਆਈ ਜੇ।
ਪਤਾ ਕੀ ਚੱਕਰ ਆ ਯਾਰ, ਮੇਰੇ ਦਿਲ 'ਚ ਪਤਾ ਨਹੀਂ ਕੀ ਹੋ ਗਿਆ ਅਚਾਨਕ। ਹੁਣ ਪਿਆਰ ਕਿਹੜਾ ਕਿਸੇ ਨੂੰ ਸੋਚ ਸਮਝ ਕੇ ਹੁੰਦਾ ਗਾ, ਇਹ ਤਾਂ ਬਸ ਹੋ ਜਾਂਦਾ ਗਾ। ਮੈਂ ਤਾਂ ਸੁਣੀ ਸੁਣਾਈਆਂ ਗੱਲਾਂ ਤੀਆਂ, ਕਦੇ ਯਕੀਨ ਨਹੀਂ ਸੀ ਵੀ ਪਿਆਰ ਐਂ ਵੀ ਹੋ ਜਾਂਦਾ, ਪਰ ਮੈਨੂੰ ਹੋ ਗਿਆ ਯਾਰ।
ਬਸ ਮੇਰੇ ਪਿਆਰ ਨੂੰ ਨਾ ਤੁਸੀਂ ਇੱਦਾਂ ਹੀ ਬਣਾਈ ਰੱਖਿਓ, ਕਿਸੇ ਮਗਰ ਲੱਗ ਕੇ ਇਕੱਲੀ ਨੂੰ ਨਾ ਛੱਡ ਦਿਓ।
ਦੇਖ, ਮੈਂ ਤਾਂ ਨਹੀਂ ਤੈਨੂੰ ਇਕੱਲੀ ਨੂੰ ਛੱਡਦਾ, ਤੇਰਾ ਨਹੀਂ ਪਤਾ ਮੈਨੂੰ, ਤੂੰ ਛੱਡ ਜੇ ਮੈਨੂੰ।
ਨਹੀਂ ਛੱਡਦੀ, ਪੱਕਾ ਪ੍ਰੋਮਿਸ।
ਬਾਕੀ ਦੇਖ, ਹਜੇ ਤੱਕ ਤਾਂ ਤੇਰੇ ਪਿੱਛੇ ਕੋਈ ਆਇਆ ਨਹੀਂ, ਜੇ ਆ ਵੀ ਗਿਆ ਨਾ ਤਾਂ ਮੈਂ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ, ਪਿੱਛੇ ਹਟਣ ਵਾਲਾ ਚੋਂ ਨਹੀਂ ਹੈਗਾ।
ਚਲੋ ਠੀਕ ਆ, ਹੁਣ ਤਾਂ ਰੋਟੀ ਖਾ ਲਓ।
ਰੋਟੀ ਖਾਊਂਗਾ, ਉਹ ਵੀ ਤੇਰੇ ਹੱਥਾਂ ਦੀ, ਤੂੰ ਆਪ ਖਿਲਾਏਂਗੀ।
ਹਾਂ।
ਹਨਾ?
ਜ਼ਰੂਰ ਜ਼ਰੂਰ ਖਵਾਉਂਗੀ। ਮੈਂ ਲਿਆਵਾਂ ਪਾ ਕੇ?
ਲਿਆ।
ਉਹ ਕੀ ਗੱਲ, ਸਿਰ ਸਿੱਟੀ ਬੈਠੀ ਆ, ਬਿਮਾਰ ਹੋ ਰਹੀ ਆ?
ਕੁਛ ਨਾ ਨਾ, ਬਸ ਥੋੜ੍ਹਾ ਸਿਰ ਜਿਹਾ ਦੁਖੀ ਜਾਂਦਾ।
ਅੱਛਾ, ਦਵਾਈ ਦਵਾ ਲਿਆ ਨਾ?
ਇੰਨੀ ਕੁ ਗੱਲ ਆ, ਗੋਲੀਆਂ ਪਈਆਂ ਲੈ ਲੂੰਗੀ।
ਅੱਛਾ, ਦੂਜਿਆਂ ਦੂਜਿਆਂ ਕੋਲੇ ਤਾਂ ਨਹੀਂ ਖਾਂਦੀ ਗੀ ਕਿਤੇ ਤੂੰ?
ਤੁਸੀਂ ਕਿੱਧਰ ਜਾਂਦੇ ਹੋ? ਕਿਹੜੀਆਂ ਗੋਲੀਆਂ?
ਦੱਸ ਦੇ ਮੈਨੂੰ, ਹਾਲੇ ਤਾਂ ਆਪਣਾ ਵਿਆਹ ਵੀ ਨਹੀਂ ਹੋਇਆ ਹੈਗਾ।
ਕਿਹੜੀਆਂ? ਉਹ ਕਿਹੜੀਆਂ ਗੋਲੀਆਂ?
ਉਹ ਜੇਬ 'ਤੇ ਰੱਖਣ ਵਾਲੀਆਂ,
ਕਹਾਂ ਤਾਂ ਤੁਹਾਨੂੰ ਕਿਵੇਂ ਪਤਾ ਤੁਸੀਂ ਖਾਂਦੇ ਹੋ?
ਉਹ ਦੇਖ ਲੈ ਕਿਤੇ ਖਾਂਦੀ ਹੋਵੇਂ। ਮੈਂ ਨਹੀਂ ਖਾਂਦਾ, ਮੇਰਾ ਭਾਈ ਖਾ ਲੈਂਦਾ। ਉਹ ਤਾਂ ਖਾਂਦਾ ਹੈਗਾ, ਉਹ ਤਾਂ ਤੁਹਾਨੂੰ ਪਤਾ ਡਰਾਈਵਰ ਹੈਗਾ, ਹੁਣ ਤਾਂ ਗੱਡੀ ਚੱਲਦੀ ਨਹੀਂ ਗੀ।
ਫਿਰ ਹੁਣ ਸਾਰੇ ਮੈਂ ਤਾਂ ਨਹੀਂ ਖਾਂਦੀ ਫਿਰ।
ਉਹ ਤਾਂ ਮਾਲ ਪੱਤਾ ਸਾਰਾ ਛਕਦਾ ਗਾ। ਇੱਕ ਵਾਰ ਤਾਂ ਉਹਨੂੰ ਮੈਂ ਕਹਿੰਦਾ ਰਹਿੰਦਾ ਵੀ ਇਹ ਭੁੱਕੀ ਨਾ ਲਿਆ ਕੇ ਰੱਖਿਆ ਕਰ ਘਰੇ, ਮਰਵਾ ਦੇਂਗਾ, ਬਹੁਤ ਸਖਤਾਈ ਆ। ਮੈਨੂੰ ਪਤਾ ਕੀ ਕਹਿੰਦਾ?
ਹੂੰ ਹੂੰ
ਕਹਿੰਦਾ ਗੱਲ ਸੁਣ, ਚਾਰ ਪੈਸੇ ਆ ਜਾਣਗੇ, ਨਾਲੇ ਆਪਣਾ ਘਰ ਕੱਚਾ ਕਹਿੰਦਾ ਪੱਕਾ ਕਰਾ ਲਾਂਗੇ। ਕਹਿੰਦਾ ਆਪਾਂ ਭੁੱਕੀ ਲਿਆ ਕੇ ਦੇ ਦਿਆ ਕਰੂੰ ਤੈਨੂੰ ਬਾਹਰੋਂ, ਨਾਲੇ ਫੀਮ। ਕਹਿੰਦਾ ਤੂੰ ਇਹਦਾ ਵਪਾਰ ਸ਼ੁਰੂ ਕਰ ਦੇ। ਮਾਂ ਬਾਈ ਆਹ ਬੰਨੇ ਹੱਥ ਬੰਨ੍ਹਦਾ।
ਨਾ ਨਾ, ਇਹ ਜਿਹਾ ਕੰਮ ਨਾ ਕਰਿਓ। ਅੱਧੀ ਰੋਟੀ ਖਾ ਲਿਓ ਪਰ ਆਹ ਕੰਮ ਨਾ ਕਰਿਓ।
ਮਾਂ ਬਾਈ ਤੂੰ ਤਾਂ ਅਨਪੜ੍ਹ ਆ, ਮੈਂ ਤਾਂ ਪੜ੍ਹਿਆ ਲਿਖਿਆ, ਮੈਨੂੰ ਪਤਾ ਵੀ ਕਿੰਨੇ ਸਾਲ ਸਜ਼ਾ ਹੋਣੀ ਆ। ਹੈਂ, ਹੋਰ
ਸਾਰੀ ਉਮਰ ਦੀ ਹੋਣੀ ਹੈ। ਹਾਂ, ਅੱਜ ਜਵਾਨੀ ਤੁਹਾਡੀ ਉੱਥੇ ਹੀ ਲੰਘ ਜਾਣੀ, ਬੁਢਾਪੇ 'ਚ ਆਉਂਗੇ ਬਾਹਰ।
ਮੈਂ ਇਹਨੂੰ ਕਿਹਾ, ਮੈਂ ਬਾਈ ਤੇਰਾ ਵਿਆਹ ਤਾਂ ਨਹੀਂ ਹੋਣਾ ਹੈਗਾ, ਤੂੰ ਮੇਰੇ ਮੈਂ ਤਾਂ ਵਿਆਹ ਕਰਾਉਣਾ ਮਹਾ।
ਮੈਂ ਤੁਸੀਂ ਨਾ ਉਹਦੇ ਕਹੇ ਤੇ ਲੱਗਿਓ, ਹੋਰ ਥੋੜੇ ਕੰਮ ਆ, ਖੇਤ ਦਾ ਕੰਮ ਹੀ ਨਹੀਂ ਮੁੱਕਦਾ।
ਤਾਂ ਹੀ ਤੈਨੂੰ ਪੁੱਛਦਾ, ਗੋਲੀ ਤਾਂ ਨਹੀਂ ਖਾਂਦੀ ਗੀ?
ਉਹ ਨਹੀਂ ਖਾਂਦੀ।
ਦੱਸ ਦੇ ਹੁਣ ਵੀ ਹੱਲ ਹੈਗਾ ਤੇਰਾ, ਮੈਂ ਨਸ਼ਾ ਛਡਾਊ ਕੇਂਦਰ ਛਡਾ ਦੂੰ।
ਹੂੰ
ਹੂੰ, ਖਾਂਦੀ ਨਹੀਂ? ਚੱਲ ਕੋਈ ਨਾ, ਸੱਚੇ ਬੋਲਦੀ ਹੋਗੀ। ਮੈਂ ਕਹਿੰਦਾ ਯਾਰ ਗਰਮੀ ਬਾਹਲੀ ਹੋ ਰਹੀ ਆ, ਮੇਰੇ ਆਉਂਦੇ ਨੂੰ ਨਿੰਬੂ ਪਾਣੀ ਬਣਾ ਲਈ ਚੰਗਾ। ਨਾਲੇ ਉੱਥੇ ਮੇਰੇ ਥੋੜ੍ਹੀ ਜਿਹੀ ਸ਼ਰਟ ਦੀ ਯਾਰ ਉਹ 'ਚ ਹਵਾ ਪੈਂਦੀ ਰਹਿੰਦੀ ਆ, ਧੋ ਦੀ ਚੰਗਾ।
ਹੂੰ ਕੋਈ ਨਹੀਂ, ਕੱਪੜੇ ਹੀ ਧੋਨੀ ਆ ਮੈਂ ਮਾੜਾ ਜਿਹਾ ਦਮ ਜਿਹਾ ਲੈ ਕੇ। ਹੁਣ ਤੁਸੀਂ ਕਿੱਥੇ ਜਾਂਦੇ ਹੋ?
ਮੈਂ ਮਾੜਾ ਖੇਤ ਗੇੜਾ ਮਾਰ ਕੇ ਆਉਣਾ, ਲਾਈਟ ਆ ਰਹੀ ਆ।
ਅੱਛਾ ਚੱਲ ਜਾ ਆਇਓ ਫਿਰ, ਬੜਾ ਜਲਦੀ ਆ ਜਾਇਓ।
ਹਾਂ, ਜਲਦੀ ਆ ਜੂਆਂ, ਜੀ ਨਹੀਂ ਲੱਗਦਾ। ਓਏ ਹਾਏ, ਇਹੋ ਜਿਹੀ ਘਰ ਵਾਲੀ ਹੋਵੇ ਜਿਹੜੀ ਉਹਦੇ ਕਹਿੰਦੇ ਜਲਦੀ ਆ ਜਾਓ, ਹਨਾ, ਦਿਲ ਨੂੰ ਮਾੜਾ ਜਿਹਾ ਉਹ ਮਿਲ ਜਾਂਦਾ ਵਧੀਆ।
ਹੌਸਲਾ ਹੈ।
ਹਾਂ ਪੂਰਾ ਵੀ ਹਾਂ ਕੋਈ ਤਾਂ ਹੈਗਾ ਮੇਰੀ ਫਿਕਰ ਕਰਦਾ, ਜਲਦੀ ਆ ਜਾਓ ਜੀ।
ਹੂੰ
ਨਹੀਂ ਕੋਈ ਨਹੀਂ ਕਹਿੰਦਾ, ਐਸ ਹਰੇਕ ਐਂ ਕਹਿੰਦਾ ਵੀ ਹਾਂ ਉਹ ਘਰੇ ਬੈਠਾ ਬੁਰਾ ਜਿਹਾ ਲੱਗਦਾ, ਲੰਘ ਜੇ।
ਚੱਲ ਚੱਲ ਚੰਗਾ ਜਾਓ, ਮੈਂ ਤਾਂ ਆਪ ਕਹਿੰਦੀ ਹਾਂ ਜਾਓ ਜਾਓ।
ਇਹ ਤਾਂ ਭਾਗਾਂ ਵਾਲੇ ਹੀ ਆਉਂਦੇ ਨੇ। ਮੇਰਾ ਵੀ ਜੀਅ ਨਹੀਂ ਕਰਦਾ ਜਾਣ ਨੂੰ।
ਜਾਣਾ ਕਿ ਨਹੀਂ?
ਜਾਨਾ ਠੀਕ ਆ ਮੈਂ।
ਲੈ ਮੈਂ ਵੀ ਕੱਪੜੇ ਧੋ ਹੀ ਦਿੰਦੀ ਹਾਂ, ਇਹ ਵੀ ਬੈਠੂਗੀ।
ਇੱਦਾਂ ਦਾ ਮੇਰੇ ਸਾਲੇ ਦਾ ਗੇੜੇ ਲਾਏ ਦਾ ਕੋਈ ਮੁੱਲ ਹੀ ਨਹੀਂ ਪਿਆ। ਜਿੰਨੇ ਪੈਸੇ ਕਮਾਏ ਸਾਲੇ ਸਾਰੇ ਐਂ ਲੰਘ ਗਏ। ਮਸਾਂ ਇੱਕ ਜਣੇ ਨੇ ਦਿਲ ਆਇਆ ਤੀਗਾ, ਉਹੀ ਚੱਕਰਾਂ 'ਚ ਪਾ ਕੇ ਪਤਾ ਨਹੀਂ ਕਿੱਧਰ ਟੱਪ ਗਈ। ਲੈ ਇੰਨਾ ਮਾੜਾ ਸਮਝਦੀ ਤੀ ਯਾਰ ਮੈਨੂੰ, ਇੰਨਾ ਮਾੜਾ ਤਾਂ ਮੈਂ ਹੈ ਨਹੀਂ ਗਾ। ਹੁਣ ਦੱਸ ਮੈਂ ਕੀ ਯਾਰ, ਕੀ ਘਰੇ ਪੈਸੇ ਮੰਗਣਗੇ, ਕੀ ਕਹੂੰਗਾ ਮੈਂ ਜਾ ਕੇ ਉਹਨਾਂ ਨੂੰ? ਯਾਰ ਕਮਾਲ ਦੀ ਗੱਲ ਆ, ਚੱਲ ਵਿਆਹ ਵੀ ਕਰਾ ਲਿਆ, ਜਨਾਨੀ ਵੀ ਲੈ ਲਈ, ਪਤਾ ਨਹੀਂ ਸਾਲੀ ਕਿੱਧਰ ਲੰਘ ਗਈ ਮਿੰਟਾਂ ਦੇ ਵਿੱਚ। ਬਥੇਰੀ ਜਾਂਚ ਪੜਤਾਲ ਕਰੀ ਪਰ ਕਿਤੇ ਸੋਹਣੀ ਮਿਲੀ ਕੰਜਰ ਦੇ ਦੀ।
ਕਰਦਾ ਕੀ ਯਾਰ, ਹੁਣ ਆਹੀ ਮੌਕਾ ਤੀਗਾ। ਛੋਟਾ ਕਹੀ ਜਾਂਦਾ ਸੀ ਬਾਈ ਵਿਆਹ ਕਰਾ ਲਾ, ਵਿਆਹ ਕਰਾ ਲਾ। ਡੋਲਾ ਕਰਦਾ ਵੀ ਕੌਣ ਆ, ਐਡਾ ਤਾਂ ਬੁੜੀ ਉਮਰ ਹੋ ਰਹੀ ਆ ਹੁਣ। ਪਰ ਆਹੀ ਰਸਤਾ ਮੈਨੂੰ ਸਹੀ ਲੱਗਿਆ ਸੀਗਾ ਵੀ ਚੱਲ ਘਰੇ ਲੈ ਜਾਂਗੇ ਇਹਨੂੰ, ਪਰ ਮਿੰਟ 'ਚ ਡਾਰੀ ਮਾਰ ਗਈ ਤਾਂ। ਚੱਲ ਬਾਕੀ ਦੇਖਦੇ ਹਾਂ ਘਰੇ ਜਾ ਕੇ ਕੀ ਬਣਦਾ ਕੀ ਨਾ।
ਆ ਦੀਪਾ ਨਹੀਂ ਆ ਗਿਆ? ਓ ਇਹ ਤਾਂ ਆਈ ਨਹੀਂ ਰਟਾਈ ਜਾਣਾ ਬੜ ਬੋਲਾ, ਕੀ ਖਾ ਪੀ ਕੇ ਆਇਆ ਹੋਵੇ ਕਿਤੇ ਹੋਰ ਨਾ ਉਹ ਕੱਲ ਆਈ ਐ, ਹੋਰ ਡੰਡਾ ਚੱਕ ਲੇ। ਇਹ ਤਾਂ ਭੋਰਾ ਫੈਜ ਨਹੀਂ ਬੂ। ਹੁਣ ਐ ਇਹਦੀ ਮਾਂ ਮੇਰੇ ਯਾਦ ਆਉਂਦੀ ਐ, ਸਿਆਣੇ ਬੰਦੇ ਬਿਨਾਂ ਘਰ ਕਿੱਥੇ ਲੋਟ ਆਉਂਦਾ ਹੈ। ਗੇੜਾ ਮਾਰ ਕੇ ਆਵਾਂ, ਜਾਨੀ ਆ। ਇਹਦਾ ਤਾਂ ਆਈ ਨਹੀਂ ਬੜ ਬੋਲੇ ਦਾ ਪਤਾ ਕਿੱਧਰੋਂ ਕੁਛ ਕਸ ਚੋਂ ਮੂੰਗਲਾ ਕੱਢ ਕੇ ਮਾਰੇ। ਰੋਟੀ ਮਸਾਂ ਪੱਕਦੀ ਹੋਈ ਐ, ਕਿਤੇ ਹੋਰ ਪਚਾਲ ਪਾ ਦੇ। ਪਤਾ ਲੈਨੀ ਆ ਮਾੜਾ ਜਿਹਾ, ਦੇਖਦੀ ਆਲੇ ਦੁਆਲੇ ਵੀ ਨਾ ਕੋਈ ਹੋਵੇ, ਕਹਿੰਦੇ ਠਾ ਉਹਨਾਂ ਦੇ ਘਰੇ ਜਾ ਵੜਦੀ ਐ। ਲੋਕ ਵੀ ਕਹਿੰਦੇ ਚੁਗਲ ਕੁੱਤੇ ਨੇ, ਦਾਤੀ ਦੇ ਤਾਂ ਇੱਕ ਪਾਸੇ ਦੰਦੇ, ਇਹ ਲੋਕਾਂ ਦੇ ਦੋਏ ਪਾਸੇ ਦੰਦੇ ਨੇ, ਐ ਨਿਗਾਹ ਰੱਖਦੇ ਨੇ। ਉਹ ਵੜ ਗਈ ਦੀਪੇ ਕੇ, ਨਿਕਲ ਗਈ ਵੀ ਕੰਜਰੋ, ਹੁਣ ਤਾਂ ਉਹਨਾਂ ਦੇ ਘਰੇ ਤੀਵੀਂ ਆ ਗਈ। ਚਲ ਦੇਖਦੀ ਆ ਪਤਾ।